ਕੋਲ ਜਿਹੜਾ ਹੈ ਇੱਕ ਚਾਹ ਦੇ ਖੋਖੇ ਤੇ ਚਾਹ ਪੀ ਰਹੇ ਵਿਅਕਤੀ ਤੇ ਦੋ ਅਣਪਛਾਤੇ ਬਾਈਕ ਸਵਾਰ ਨੌਜਵਾਨਾਂ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਚਾਹ ਪੀ ਰਿਹਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਵਿਅਕਤੀ ਨੂੰ ਪੱਟ ਸਹਿਤ ਇੱਕ ਬਾਂਹ ਤੇ ਗੋਲੀ ਲੱਗੀ ਹੈ। ਵਿਅਕਤੀ ਨੂੰ ਉਸ ਦੇ ਦੋਸਤਾਂ ਨੇ ਬਠਿੰਡਾ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ। ਮੌਕੇ ਤੇ ਪਹੁੰਚੇ ਐਸਪੀ ਸਿਟੀ ਨਰਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬਠਿੰਡਾ ਦੇ ਥਰਮਲ ਕਾਲੋਨੀ ਦੇ ਨੇੜੇ ਇਹ ਫਾਇਰਿੰਗ ਹੋਈ ਹੈ, ਉੱਥੇ ਦੀ ਘਟਨਾ ਦੱਸੀ ਜਾ ਰਹੀ ਹੈ। ਚਾਹ ਦੇ ਖੋਖੇ ਤੇ ਚਾਹ ਪੀ ਰਹੇ ਵਿਅਕਤੀ ਤੇ ਗੋਲੀਆਂ ਚਲਾਈਆਂ ਗਈਆਂ ਨੇ।
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਜਸਟ ਹੁਣੇ ਕਿ ਇੱਕ ਬੰਦਾ ਜਿਹੜਾ ਸੀਗਾ ਅਹ, ਇੱਥੇ ਚਾਹ ਵਾਲਾ ਜਿਹੜਾ ਢਾਬਾ ਹੈਗਾ, ਇਹਦੇ ਉੱਪਰ ਚਾਹ ਪੀ ਰਿਹਾ ਸੀਗਾ। ਤਾਂ ਜਦੋਂ ਚਾਹ ਪੀ ਕੇ ਉੱਥੋਂ ਜਾਣ ਲੱਗਿਆ ਤਾਂ ਇੱਕ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ, ਉਹ ਪਹਿਲਾਂ ਤੋਂ ਇੱਥੇ ਖੜੇ ਸੀਗੇ ਤੇ ਜਦੋਂ ਉਹ ਅਹ, ਆਪਣਾ ਵਹੀਕਲ ਵੱਲੋਂ ਵਧਿਆ ਤਾਂ ਉਹਨਾਂ ਨੇ ਜਿਹੜੇ ਹੈਗੇ ਉਹਦੇ ਉੱਪਰ ਫਾਇਰ ਕਰ ਦਿੱਤੇ। ਤੇ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਇੱਕ ਅਹ, ਸ- ਇੱਕ ਬਾਂਹ ਦੇ ਉੱਪਰ ਗੋਲੀ ਲੱਗੀ ਹੈ, ਇੱਕ ਉਹਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ। ਤੇ ਉਹਨੂੰ ਅਸੀਂ ਜਿਹੜੀ ਹੈਗੀ ਹੈ ਉਹਦੇ ਦੋਸਤ ਜਿਹੜੇ ਹੈਗੇ ਇਲਾਜ ਵਾਸਤੇ ਸਿਵਲ ਹਸਪੀਟਲ ਬਠਿੰਡਾ ਵਾਸਤੇ ਲੈ ਗਏ ਨੇ। ਤੇ ਇਹ ਜਿਹੜਾ ਬੰਦਾ ਹੈਗਾ ਜਿਹਦੇ ਇੰਜਰੀ ਹੋਈ ਹੈ, ਇਹ ਲਲਿਤ ਛਾਬੜਾ ਨਾਮ ਦਾ ਵਿਅਕਤੀ ਹੈ, ਸੰਤਪੁਰਾ ਰੋਡ ਦਾ ਰਹਿਣ ਵਾਲਾ ਹੈ। ਤੇ ਬਾਕੀ ਜਿਹੜੀ ਹੈਗੀ ਹੈ ਸਾਡੀ ਹੁਣ ਟੀਮਾਂ ਮੌਕੇ ਤੇ ਅਸੀਂ ਬੁਲਾ ਲਈਆਂ ਨੇ, ਸਾਰੀਆਂ ਫੋਰੈਂਸਿਕ ਟੀਮ ਵੀ ਬੁਲਾਈਆਂ ਨੇ ਤੇ ਅਹ, ਸਾਡੇ ਸੀਆਈਏ ਦੀ ਟੀਮਸ ਵੀ ਲੱਗੀਆਂ ਹੋਈਆਂ ਨੇ। ਅਸੀਂ ਹੁਣ ਇਹਦੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਹੀ ਟਰੇ ਅਹ, ਇਸ ਚੀਜ਼ ਨੂੰ ਟਰੇ ਟਰਾਈ ਕਰਾਂਗੇ ਟਰੇਸ ਕਰਨ ਦੀ ਕਿ ਕਿਹੜੇ ਬੰਦੇ ਸੀਗੇ ਜਿਹੜੇ ਆਏ ਸੀ, ਮੋਟਰਸਾਈਕਲ ਤੇ ਆਏ ਸੀਗੇ ਬੰਦੇ ਜਿਹੜੇ, ਤੇ ਕੌਣ ਸੀਗੇ, ਉਹਨਾਂ ਦਾ ਮੋਟਿਵ ਕੀ ਸੀਗਾ, ਵਜ੍ਹਾ ਰੰਜਿਸ਼ ਕੀ ਹੈ, ਸਾਰੇ ਐਂਗਲਾਂ ਦੀ ਜਿਹੜੀ ਜਾਂਚ ਕੀਤੀ ਜਾਵੇ।
ਸਰ, ਜਿਹਦੇ ਗੋਲੀ ਵੱਜੀ ਹੈ, ਕੌਣ ਬੰਦਾ ਸੀਗਾ, ਕੀ ਨਾਮ ਸੀ ਉਹਦਾ, ਕਿੱਥੋਂ ਦਾ ਰਹਿਣ ਵਾਲਾ?
ਇਹ ਲਲਿਤ ਨਾਮ ਦਾ ਵਿਅਕਤੀ ਹੈਗਾ, ਇਹ ਇਹ ਸੰਤਪੁਰਾ ਰੋਡ ਦਾ ਰਹਿਣ ਵਾਲਾ। ਬਾਕੀ ਫਰਦਰ ਜਿਹੜੀ ਹੈਗੀ ਹੈ ਇਹਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ, ਫਰਦਰ ਜਿਹੜੀ ਹੈ ਉਹਦੇ ਨਾਲ ਜਾ ਕੇ ਗੱਲਬਾਤ ਕਰਕੇ, ਉਹਨਾਂ ਦੇ ਬਿਆਨਾਂ ਤੇ ਗੱਲਬਾਤ ਕਰਕੇ ਮੁਕੱਦਮਾ ਦਰਜ।
ਸਰ, ਕੋਈ ਰੰਜਿਸ਼ ਵਗੈਰਾ ਜਾਂ ਕਿਸ ਤਰ੍ਹਾਂ?
ਆ ਦੇਖੋ, ਇਹ ਤਾਂ ਅਹ, ਜਿਹੜੀ ਇਨਵੈਸਟੀਗੇਸ਼ਨ ਦਾ ਸਾਰੇ।